ਇਹੋ ਜਿਹੀ ਜਗ੍ਹਾ ਤੇ ਮੌਜੂਦ ਹਾਂ ਜਿਸ ਨੂੰ ਅਸੀਂ ਪਰਮਾਤਮਾ ਦਾ ਘਰ ਕਵਾਂਗੇ। ਇੰਨੀਆਂ ਰੂਹਾਂ ਨੂੰ ਇੱਥੇ ਆ ਕੇ ਉਹ ਘਰ ਮਿਲਿਆ ਜੋ ਸ਼ਾਇਦ ਉਹਨਾਂ ਨੂੰ ਸੜਕਾਂ ਤੇ ਅ, ਜੀਵਨ ਵੀ ਨਹੀਂ ਮਿਲਣਾ।
ਸਾਡੇ ਸਮਾਜ ਦੇ ਸਿਰਫਿਰੇ ਲੋਕ ਭਾਰ ਸਮਝ ਕੇ ਜਾਂ ਬੋਝ ਸਮਝ ਕੇ ਸੁੱਟ ਦਿੰਦੇ ਆ, ਕਿਸੇ ਨਾ ਕਿਸੇ ਜਗ੍ਹਾ ਤੇ ਛੱਡ ਦਿੱਤਾ ਜਾਂਦਾ। ਕਈ ਜਗ੍ਹਾ ਤੇ ਜਦੋਂ ਅਸੀਂ ਸਾ- ਆਪਣੇ ਕੋਲ ਇੱਥੇ ਬੱਚੇ ਆਉਂਦੇ ਨੇ ਤਾਂ ਇਹ ਸੋਚਦੇ ਆ ਉਹਨਾਂ ਨੂੰ ਚੱਲਦੀ ਗੱਡੀ ਦੇ ਵਿੱਚੋਂ ਸੁੱਟ ਦਿੱਤਾ ਜਾਂਦਾ। ਬੱਚੇ ਆਉਂਦੇ ਨੇ ਤਾਂ ਉਦੋਂ ਉਹਨਾਂ ਦੀ ਬਹੁਤ ਜ਼ਿਆਦਾ ਹਾਲਤ ਮਾੜੀ ਹੋ ਜਾਂਦੀ ਹੈ। ਇੱਕ ਤਾਂ ਇਹ ਵੀ ਕਿਸੇ ਨੇ ਛੁ- ਸੁੱਟਿਆ ਉਹਨੂੰ, ਕਈ ਵਾਰ ਉੱਥੇ ਸਵਾਲ ਵੀ ਉੱਠਦੇ ਨੇ ਵੀ ਉਹਨੂੰ ਇੱਕ ਬੇਟੇ ਨੂੰ ਕਿਉਂ ਛੱਡਿਆ। ਸਮਾਜ ਦੇ ਵਿੱਚ ਇੱਕ ਇਦਾਂ ਦੀ ਤਰਾਸਦੀ ਸਮਝਦੇ ਹਾਂ ਜਿਹਦੇ ਵਿੱਚ ਬੇਟੀਆਂ ਨੂੰ ਛੱਡਿਆ ਜਾਂਦਾ ਜ਼ਿਆਦਾ, ਪਰ ਜਦੋਂ ਬੇਟੇ ਆਉਂਦੇ ਆ ਤਾਂ ਉੱਥੇ ਤਾਂ ਇਹ ਸਮਝ ਚ ਇਹ ਆਉਂਦਾ ਵੀ ਇਹ ਕੀ ਵਰਤਾਰਾ ਹੈ ਨਾ।
ਪੜ੍ਹਾਈ ਦੇਖੀ ਜਾਂਦੀ ਬੱਚੇ ਦੇ, ਕੱਪੜਾ ਲੱਤਾ ਬੱਚੇ ਨੂੰ ਬੜਾ, ਛੋਟੇ ਛੋਟੇ ਬੱਚਿਆਂ ਨੂੰ ਨਵੀਂ ਨਵੀਂ ਚੀਜ਼ਾਂ ਦਾ ਬੜਾ ਸ਼ੌਂਕ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਕਿਵੇਂ ਮਤਲਬ ਸੇਵਾ ਦੇ ਤੌਰ ਦੇ ਉੱਤੇ?
ਚੀਜ਼ ਭਾਵੇਂ ਸਸਤੀ ਪਾ ਲਈਏ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਬੱਚਿਆਂ ਲਈ ਨਵੀਂ ਆਵੇ। ਪਹਿਲਾ ਬਾਲ ਘਰ ਹੋਏਗਾ ਜਿੱਥੋਂ ਦੇ ਸਾਰੇ ਬੱਚੇ ਆਈ ਸੀ ਐਸ ਈ ਬੋਰਡ ਦੇ ਵਿੱਚ ਪੜ੍ਹਦੇ ਨੇ।